ਚੋਰੀ ਦੀਆਂ ਗੱਡੀਆਂ ਖਰੀਦ ਕੇ ਜਾਲੀ ਨੰਬਰ ਪਲੇਟਾਂ ਲਾਉਣ ਹੇਠ ਕਬਾੜ ਦਾ ਕੰਮ ਕਰਦੇ ਬਾਪ ਬੇਟਾ ਭਦੌੜ ਪੁਲਿਸ ਨੇ ਕੀਤੇ ਗ੍ਰਿਫਤਾਰ। ਤਿੰਨ ਦਿਨਾਂ ਦਾ ਹੋ- ਰਿਮਾਂਡ ਖਤਮ ਹੋਣ ਤੇ ਮੁੜ ਅਦਾਲਤ ਵਿੱਚ ਪੇਸ਼ ਕਰਕੇ ਮੰਗਿਆ ਜਾਵੇਗਾ ਰਿਮਾਂਡ, ਪੁਲਿਸ ਦਾ ਕਹਿਣਾ। ਮੈਂ ਹਾਂ ਮਨਜੀਤ ਸਿੰਘ ਖਹਿਰਾ ਤੇ ਤੁਸੀਂ ਦੇਖ ਰਹੇ ਹੋ Jan Shakti News Punjab. ਦਰਸ਼ਕੋ, ਤੁਹਾਨੂੰ ਜੀ ਆਇਆਂ ਆਖਦਾ ਹਾਂ ਤੇ ਖਬਰ ਹੈ ਬਰਨਾਲਾ ਹਲਕੇ ਦੇ ਨਾਲ ਜੁੜੀ ਹੋਈ, ਜਿੱਥੇ ਹੋਈ ਹੈ ਵੱਡੀ ਕਾਰਵਾਈ। ਭਦੌੜ ਪੁਲਿਸ ਨੇ ਸਕ੍ਰੈਪ ਸਟੋਰ ਦੀ ਆੜ ਦੇ ਚੋਰੀ ਦੀਆਂ ਗੱਡੀਆਂ ਖਰੀਦ ਕੇ ਜਾਲੀ ਨੰਬਰ ਪਲੇਟਾਂ ਲਾਉਣ ਹੇਠ ਬਾਪ ਬੇਟੇ ਨੂੰ ਕਾਬੂ ਕੀਤਾ। ਉਹਨਾਂ ਖਿਲਾਫ ਪਰਚਾ ਦਰਜ ਕਰ ਲਿਆ ਗਿਆ ਹੈ ਅਤੇ ਅਦਾਲਤ 'ਚ ਪੇਸ਼ ਕਰਕੇ ਹੋਰ ਰਿਮਾਂਡ ਮੰਗਿਆ ਜਾ ਰਿਹਾ ਹੈ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਜਾਣਕਾਰੀ ਸਾਂਝੀ ਕਰਦੇ ਦੱਸਿਆ ਕਿ ਬਾਪ ਬੇਟੇ ਨੂੰ, ਜੋ ਸਕ੍ਰੈਪ ਦਾ ਕੰਮ ਕਰਦੇ ਹਨ, ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਚੋਰੀ ਦੀਆਂ ਦੋ ਬਰੀਜ਼ਾ ਗੱਡੀਆਂ ਬਰਾਮਦ ਹੋਈਆਂ ਹਨ, ਜਿਨ੍ਹਾਂ ਤੇ ਯੂਪੀ ਦਾ ਨੰਬਰ ਲੱਗਿਆ ਹੋਇਆ ਹੈ। ਪੁਲਿਸ ਹੋਰ ਡੂੰਘਾਈ ਨਾਲ ਮਾਮਲੇ ਦੀ ਪੜਤਾਲ ਕਰ ਰਹੀ ਹੈ। ਇਨ੍ਹਾਂ ਖਿਲਾਫ ਮੁਕੱਦਮਾ ਦਰਜ ਕੀਤਾ ਜਾ ਰਿਹਾ ਹੈ। ਉਕਤ ਮੁਲਜ਼ਮ ਬਾਜਾਖਾਨਾ ਰੋਡ ਤੇ ਸਕ੍ਰੈਪ ਸਟੋਰ ਚਲਾ ਰਹੇ ਸਨ, ਜੋ ਕਿ ਬਿਲਕੁਲ ਗੈਰ ਕਾਨੂੰਨੀ ਹੈ। ਬਾਕੀ ਫਿਰ ਅਗਲੀ ਜਾਣਕਾਰੀ ਦੇ ਨਾਲ ਭਦੌੜ ਤੋਂ ਪੱਤਰਕਾਰ ਗੁਰਸੇਵਕ ਸਿੰਘ ਸੋਹੀ ਦੀ ਵਿਸ਼ੇਸ਼ ਰਿਪੋਰਟ।
ਗਾਜ਼ੀਆਬਾਦ।
ਚਮਕੌਰ ਸਿੰਘ ਜੀ।
ਚਮਕੌਰ ਸਿੰਘ, ਜਿਹੜੇ ਤੁਹਾਡੇ ਤੇ ਇਹ ਪਰਚਾ ਦਿੱਤਾ ਹੈਗਾ, ਕਦੋਂ ਤੋਂ ਤੁਸੀਂ ਇਹ ਚੋਰੀ ਦੀਆਂ ਗੱਡੀਆਂ ਦੇ ਖਰੀਦੋ ਫਰੋਖਤ ਕਰਦੇ ਆ ਰਹੇ ਹੋਗੇ?
ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ। ਮੈਂ ਆਹ ਗੱਡੀ ਲਈ ਸੀਗੀ ਜੀ ਸਭ ਤੋਂ ਪਹਿਲਾਂ ਜੀ।
ਹੂੰ
ਇਹ ਗੱਡੀ ਲਈ ਸੀਗੀ ਜੀ ਮੈਂ ਰਾਮਪੁਰੇ ਤੋਂ।
ਹੂੰ
ਬਰਨਾਲੇ ਇਹ ਐਕਸੀਡੈਂਟ ਹੋਈ ਖੜੀ ਸੀਗੀ, ਰਾਮਪੁਰੇ ਦੇ ਬੰਦੇ ਸੀਗੇ, ਉਹਨਾਂ ਨੇ ਦਿੱਤੀ ਹੈ ਜੀ।
ਹੂੰ ਹੂੰ
ਉਦੋਂ ਬਾਅਦ ਇਹ ਦੁਬਾਰੇ ਫੇਰ ਮੈਂ ਪੱਪੂ ਕਹਿੰਨੂੰ ਦਵਾਈ ਸੀਗੀ ਜੀ ਇਹ।
ਹੂੰ
ਪੱਪੂ ਕਹਿੰਦੇ ਇਹ ਮੈਨੂੰ ਫੇਰ ਵਾਪਸ ਦਿੱਤੀ ਜੀ।
ਹੂੰ
ਕਹਿੰਦੇ ਵੀ ਤੂੰ ਰੱਖ ਲੈ, ਕਹਿੰਦੇ ਵੀ ਅਸੀਂ ਨਹੀਂ ਲੈਣੀ ਇਹ। ਉਦੋਂ ਬਾਅਦ ਜੀ ਆਹ ਗੱਡੀ ਆ ਗਈ ਜੀ ਪੰਜਾਬ ਨੰਬਰ, ਇਹਦਾ ਐਕਸੀਡੈਂਟ ਹੋ ਗਿਆ ਸੀਗਾ, ਮੈਂ ਇਹਦੇ ਪੰਜਾਬ ਨੰਬਰ ਦੇ ਇਹਦੇ ਯੂਕੇ ਦੇ ਅ, ਕਾਗਜ਼ ਲਾ ਲਏ ਜੀ।
ਨਹੀਂ, ਤੈਨੂੰ ਪਤਾ ਵੀ ਗਲਤ ਆ, ਫਿਰ ਕਿਉਂ ਇਹ ਕੀਤਾ ਗਿਆ ਇਸ ਤਰ੍ਹਾਂ ਦਾ ਚਾਰ ਸੌ ਵੀਹ ਵਾਲਾ?
ਬਸ ਅਨਪੜ੍ਹਤਾ ਜੀ।
ਨਹੀਂ, ਅਨਪੜ੍ਹਤਾ ਤਾਂ ਕਹਿ ਨਹੀਂ ਸਕਦੇ ਇਹ ਮਸਲੇ ਨੂੰ ਲੈ ਕੇ, ਜਿਹੜੇ ਬੰਦਾ ਇੰਨਾ ਨੰਬਰ ਬਦਲ ਸਕਦਾ ਗਾ ਉਹ। ਕਿ ਤੂੰ ਪਹਿਲਾਂ ਵੀ ਤੁਸੀਂ ਕਰਦੇ ਰਹੇ ਹੋ ਇਹ ਜਿਹਾ ਕੁਛ?
ਨਹੀਂ ਜੀ ਨਹੀਂ, ਨਾ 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 ਜੀ ਨਾ, ਮੈਂ ਇਹ ਹਿੰਮਤਪੁਰੇ ਤੋਂ ਲਈ ਹੈ ਜੀ, ਉਹਦਾ ਐਫੀਡੈਵਿਟ ਲਿਆ ਜੀ, ਸਾਰਾ ਕੁਝ ਲਿਆ ਵਾ ਸਰ।
ਉਹ ਵੀ ਕਹਿੰਦੇ ਜਿਹੜੀ ਪਹਿਲਾਂ ਤੁਹਾਡੇ ਕੋਲ ਉਹ ਵੀ ਚੋਰੀ ਦੀ ਹੈਗੀ ਵੀ, ਜਿਹੜੇ ਪ- ਪੁਲਿਸ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈਗਾ।
ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ ਉਹ ਚੀਜ਼ ਬਾਰੇ, ਮੈਨੂੰ ਨੌਲੇਜ ਨਹੀਂ ਸੀਗੀ ਸਰ ਵੀ ਇਹ ਜਾਂ ਚੋਰੀ ਦੀ ਆ ਕਦੋਂ ਹੋਈ ਵੀ, ਪਰ ਮੈਨੂੰ ਹਿੰਮਤ ਇੱਥੋਂ ਦੇ ਵੇਚਿਆ ਇਹ ਅਹ, ਰਾਮਪੁਰੇ ਦੇ ਬੰਦਿਆਂ ਨੇ ਸਰ ਵੇਚੀ ਸੀਗੀ ਇਹ।
ਹੂੰ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਸਕ੍ਰੈਪ ਦਾ ਤੁਸੀਂ?
ਮੈਂ ਕਰਦਾ ਜੀ ਛੇ ਸੱਤ ਸਾਲ ਹੋ ਗਏ ਸਰ।
ਤੁਹਾਡੇ ਕੋਲ ਕੋਈ ਲੀਗਲੀ ਡਾਕੂਮੈਂਟ ਹੈਗੀ ਆ ਸਕ੍ਰੈਪ ਦਾ ਕੰਮ ਕਰਨ ਦੇ ਜਾਂ ਗੱਡੀਆਂ ਨੂੰ ਖਤਮ ਕਰਨ ਦਾ ਕੋਈ ਅਧਿਕਾਰ ਤੁਹਾਡੇ ਕੋਲ ਹੈਗਾ ਕੋਈ, ਜਾਂ ਸਿਰਫ ਐਂ ਬਸ ਸੱਜਾ ਖੱਬਾ ਕਰਕੇ ਕਰੀ ਜਾਂਦੇ ਹੋ?
ਨਹੀਂ, ਐਂ ਸੱਜਾ ਖੱਬਾ ਕਰਨੀ ਹੈ ਜੀ, ਬਸ ਆਹ ਹੁੰਦਾ ਜੀ ਸਾਡੇ ਕੋਲੇ ਲਾਇਸੈਂਸ ਹੁੰਦਾ ਸਰ,
ਹੂੰ ਨਹੀਂ, ਕਿਉਂ, ਕਿਹਨੇ ਦਿੱਤਾ ਕਿ ਲਾਇਸੈਂਸ ਤੁਹਾਨੂੰ?
ਆਹ ਜੀ ਐਸ ਟੀ ਨੰਬਰ ਹੁੰਦਾ ਜੀ।
ਜੀਐਸਟੀ ਦਾ ਲਾਇਸੈਂਸ ਨਹੀਂ ਨਾ ਹੁੰਦਾ।
ਹਾਂਜੀ, ਨਹੀਂ ਹੋਰ ਜੀ, ਅਹ, ਇਹਦਾ ਕਬਾੜ ਦਾ ਸਰ ਬਣਿਆ ਨੀਗਾ, ਮੈਂ ਬਣਵਾਇਆ ਸੀਗਾ ਸਰ, ਬਣਦਾ ਨੀਗਾ ਸਰ, ਮੈਂ ਬਹੁਤ ਭੱਜਿਆ ਨੱਠਿਆ ਜੀ, ਮੈਨੂੰ ਉਹ ਨਹੀਂ ਨਹੀਂ, ਸੈਟਿੰਗ ਸੂਟਿੰਗ ਕੋਈ ਨਹੀਂ ਗੀ ਜੀ,
ਹੂੰ ਕਿ ਸੈਟਿੰਗ ਕਰਕੇ ਤੁਹਾਡਾ ਕੰਮ ਚੱਲਦਾ ਸੀ ਇਹ? ਹੂੰ
ਹੁਣ ਤੱਕ ਕਿੰਨੀਆਂ ਕੁ ਗੱਡੀਆਂ ਖਰੀਦੀਆਂ ਤੇ ਡਿਸਟਰੋਏ ਕੀਤੀਆਂ?
ਬਸ ਆਹੀ ਖਰੀਦੀਆਂ ਸੀਗੀਆਂ ਜੀ, ਆਹ ਖੜੀਆਂ ਜੀ ਦੋ।
ਹੂੰ ਇਹ ਤੁਹਾਡੇ ਮੁੰਡੇ ਦਾ ਵੀ ਨਾਲ ਵਿੱਚ ਹੱਥ ਹੁੰਦਾ ਇਹਦੇ?
ਨਾ ਜੀ ਨਾ, ਇਹਦਾ ਕੋਈ ਹੱਥ ਨਹੀਂਗਾ ਜੀ, ਇਹ ਤਾਂ ਉਹੀ ਫਸ ਗਿਆ ਬਸ ਫਿਰ।
ਨਹੀਂ ਨਹੀਂ ਫਸਤਾ ਕਿਸੇ ਕੋਈ ਕਾਰਨ ਤਾਂ ਹੋਊਗਾ ਵਿੱਚ ਜਿਹੜਾ ਇਹਨਾਂ ਨੂੰ ਪਰਚੇ 'ਚ ਨਾਮਜ਼ਦ ਕੀਤਾ ਹੈਗਾ।
ਬਸ ਜੀ ਕੋਈ ਨਹੀਂ ਕਹਿ ਸਕਦੇ ਸਰ ਬਸ।
ਲੈ।
ਗੋਪੀ, ਹਵਾਲਾ ਦੇ ਦੇ ਮਾੜਾ।
ਹਾਂ, ਤੂੰ ਮੈਨੂੰ ਨਾ ਕਹੀ, ਮੈਂ ਫਿਰ ਤੋੜ ਦੇਣਾ ਤੈਨੂੰ।
ਬੰਨ ਕੇ ਰੱਖ, ਨਹੀਂ ਰੱਖ।
ਹਾਂ ਹਾਂ ਹਾਂ।
ਦਸ ਹਜ਼ਾਰ ਰੁਪਏ ਦੇ ਕੱਪੜੇ ਖਰਾਬ ਕਰਨੇ।
ਉੱਪਰਲੀ ਜੇਬ ਚ ਚਾਬੀ ਲੈ ਫੜ, ਮੈਂ ਲੈ।
ਕੇ ਅੰਦਰ ਦੇ ਕੇ ਅੰਦਰ ਖੋਲ ਕੇ ਪਰ ਇਹਨੂੰ ਮੂੰਹ ਕਰਕੇ।
ਬਾਹਰ ਨਾ ਲਿਆ ਲਾ।
ਵੱਲੋਂ ਇੱਕ ਜਿਹੜਾ ਅਹ, ਚੋਰੀ ਦਾ ਮੁਕੱਦਮਾ ਜਿਹੜਾ ਟਰੇਸ ਕੀਤਾ ਗਿਆ, ਇਹਦੇ ਵਿੱਚ ਕੀ ਰਿਕਵਰੀ ਹੋਈ ਹੈ ਤੇ ਕਿੰਨੇ ਬੰਦੇ ਇਹਦੇ ਚ ਨਾਮਜ਼ਦ ਜਾਂ ਗ੍ਰਿਫਤਾਰ ਹੋਏ ਆ ਜੀ?
ਅ, ਇਸ 'ਚ ਜੀ ਐਫ ਆਈ ਆਰ ਨੰਬਰ ਇੱਕ ਸੌ ਤਿੰਨ ਬਟਾ ਪੱਚੀ ਭਦੌੜ ਤੇ ਰਜਿਸਟਰਡ ਹੋਈ ਸੀ ਜੀ, ਮੁਖਬਰੀ ਤੇ।
ਹੂੰ
ਇਸ 'ਚ ਫਿਲਹਾਲ ਹਜੇ ਤੱਕ ਜੋ ਹੈਗੀਆਂ ਦੋ ਬਰੀਜ਼ਾ ਗੱਡੀਆਂ ਰਿਕਵਰ ਹੋ ਚੁੱਕੀਆਂ, ਜੋ ਕਿ ਜਿਹੜਾ ਚਮਕੌਰ ਸਿੰਘ ਕੋਰਾ ਤੇ ਉਹਦਾ ਲੜਕਾ ਹੈ ਹਰਦੇਵ ਸਿੰਘ, ਦੋਨੇ ਜਾਲੀ ਨੰਬਰ ਲਾ ਕੇ ਗੱਡੀਆਂ ਅੱਗੇ ਵੇਚਦੇ ਸੀਗੇ। ਜਦੋਂ ਆਫਟਰ ਵੈਰੀਫਿਕੇਸ਼ਨ ਉਹ ਗੱਡੀਆਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ ਇੱਕ ਯੂਪੀ, ਦੋਨੋਂ ਗੱਡੀਆਂ ਯੂਪੀ ਨੰਬਰ ਦੀਆਂ ਨੇ, ਜਿਨ੍ਹਾਂ ਦੇ ਲਈ ਜਿਨ੍ਹਾਂ ਦੇ ਰਿਗਾਰਡਿੰਗ ਇੱਕ ਅ, ਬਾਪੂ ਧਾਮ ਥਾਣਾ ਐਫ ਆਈ ਆਰ ਰਜਿਸਟਰਡ ਹੋਈ ਹੋਈ ਹੈ ਤੇ ਇੱਕ ਦਿੱਲੀ 'ਚ ਐਫ ਆਈ ਆਰ ਰਜਿਸਟਰਡ ਹੋਈ ਹੈ ਦੋਨਾਂ ਗੱਡੀਆਂ ਦੇ ਰਿਗਾਰਡਿੰਗ।
ਹੂੰ ਇਹਨਾਂ ਦਾ ਕਿਸ ਤਰ੍ਹਾਂ ਦਾ ਜੀ ਪਿਛੋਕੜ, ਅਪਰਾਧਿਕ ਪਿਛੋਕੜ ਹੈ ਇਹਨਾਂ ਦਾ ਕੋਈ?
ਮੈਂ ਐਫ ਆਈ ਆਰ ਰਜਿਸਟਰਡ ਹੈਗੀਆਂ ਨੇ ਪਹਿਲਾਂ ਇਹਨਾਂ ਤੇ, ਚੋਰੀ ਦਾ ਮੁਕੱਦਮਾ ਪਹਿਲਾਂ ਵੀ ਹੈਗਾ ਅ, ਚਮਕੌਰ ਤੇ, ਤੇ ਬਾਕੀ ਲੜਾਈ ਝਗੜੇ ਦੇ ਪਰਚੇ ਵੀ ਹੈਗੇ।
ਤੇ ਇਹਨਾਂ ਦਾ ਕਿੰਨੇ ਦਿਨ ਦਾ ਰਿਮਾਂਡ ਸੀ ਜਾਂ ਹੋਰ ਵੀ ਰਿਮਾਂਡ ਤੇ ਲਿਆ ਰਿਹਾ ਜੀ?
ਦੋ ਦੋ ਦਿਨ ਦਾ ਰਿਮਾਂਡ ਸੀਗਾ ਜੀ, ਤੇ ਅੱਜ ਮਾਨਯੋਗ ਅਦਾਲਤ ਤੋਂ ਫੇਰ ਰਿਮਾਂਡ ਇਹਦਾ ਹਾਸਲ ਕੀਤਾ ਜਾਊਗਾ ਕਿ ਜਿਹੜੇ ਹੋਰ ਗੱਡੀਆਂ ਦੀ ਪੁੱਛਗਿੱਛ 'ਚ ਮੰਨਦਾ ਹੈ ਉਹ ਰਿਕਵਰੀ ਕੀਤੀ ਜਾ ਸਕੇ ਜੀ।
ਜਿਵੇਂ ਇਹਨਾਂ ਤੇ ਵੱਖ-ਵੱਖ ਹੋਰ ਵੀ ਜਿਵੇਂ ਪਰਚੇ ਦਰਜ ਆ ਜੀ, ਉਹ ਪੁਲਿਸ ਵੱਲੋਂ ਵੀ ਇਹਦਾ ਰਿਮਾਂਡ ਲਿਆ ਜਾਣਾ ਗਿਆ ਜੀ
ਸਰ ਉਹ
ਨਹੀਂ ਜੀ, ਉਹ ਪਹਿਲੇ ਅੰਡਰ ਟਰਾਇਲ ਨੇ ਤੇ ਬਾਕੀ ਇਹ ਮੁਕੱਦਮੇ ਰਿਗਾਰਡਿੰਗ ਇਹਦਾ ਰਿਮਾਂਡ ਲਿਆ ਜਾਏਗਾ।
ਜਾਂ? ਹੂੰ
ਸਰ ਕੋਈ ਹੋ
ਇਹ ਪਹਿਲਾਂ ਵੀ ਜੇਲ੍ਹ ਕੱਟ ਚੁੱਕਿਆ ਜੀ ਉਹ ਕੇਸਾਂ 'ਚ ਕਿਤੇ ਇਹ?
ਨਹੀਂ, ਇਸ ਮੈਂ ਇਸ ਪਤਾ ਨਹੀਂ।
ਸਰ ਹੋਰ ਵੀ ਕੋਈ ਇਸ ਗੋਰਖ ਧੰਦੇ ਦੇ ਵਿੱਚ ਸ਼ਾਮਲ ਆਇਆ ਤੁਹਾਨੂੰ?
ਜੋ ਦੇਖੋ ਐਜ਼ ਪਰ ਇਹ ਇਨਵੈਸਟੀਗੇਸ਼ਨ ਹੈ ਅੱਗੇ ਕਰ ਰਹੇ ਹਾਂ, ਜੋ ਆਏਗਾ ਤੱਥ ਸਾਰਿਆਂ ਸਾਹਮਣੇ ਹੋਏਗੀ ਚੀਜ਼ ਉਹ।
ਇਹ ਸਰ ਜਿਹੜੀ ਚੋਰੀ ਦੇ ਸੀਗੇ ਸਾਧਨ ਕਿੱਥੋਂ ਰਿਕਵਰ ਹੋਏ ਆ ਜੀ ਇਹ?
ਕੋਈ
ਇਹ ਇੱਕ ਤਾਂ ਇਹਨੂੰ ਮੁਖਬਰੀ ਤੇ ਜੋ ਫੜਿਆ ਜੀ, ਇਹ ਮੌਕੇ ਦੀ ਮਿਲ ਗਿਆ।
ਹੂੰ
ਦੂਸਰਾ ਇਹਦੀ ਪੁੱਛਗਿੱਛ ਤੇ ਇਹਦੇ ਗਡਾਊਨ ਜਿਹੜਾ ਹੈਗਾ ਇਹਦਾ ਉੱਥੋਂ ਮਿਲਿਆ ਸੀਗਾ ਜੀ।
ਇਹਦਾ ਗਡਾਊਨ ਉਹ ਲੀਗਲੀ ਚੱਲ ਰਿਹਾ ਜਾਂ ਜੋ ਸਿਰਫ ਇਹ ਪਖੰਡ?
ਕੋਈ ਉਹਦੇ ਕਾਗਜ਼?
ਸਾਡੇ ਅਕੋਰਡਿੰਗ ਉਹ ਇਲੀਗਲ ਹੈ, ਉਹਦੇ ਰਿਗਾਰਡਿੰਗ ਅਸੀਂ ਜੋ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਜੋ ਕਾਰਵਾਈ ਹੋਊਗੀ ਉਹ ਅਸੀਂ ਅਮਲ 'ਚ ਲਿਆਵਾਂਗੇ ਜੀ।
ਕੋਈ ਰਿਕਾਰਡ ਚੈੱਕ ਹੋਇਆ ਸਰ, ਇਹਨੇ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਦੀ ਖਰੀਦੋ ਫਰੋਖਤ ਕਰੀ ਹੈ ਜਾਂ ਡਿਸਟਰੋਏ ਕੀਤੀਆਂ?
ਉਹ ਚੈੱਕ ਕਰ ਰਹੇ ਹਾਂ ਜੀ ਹਜੇ, ਉਹ ਚੈੱਕ ਕਰ ਰਹੇ ਹਾਂ।
ਸਰ, ਜਿਹੜੀ ਗੱਡੀਆਂ ਇਹ ਤੁਸੀਂ ਫੜੀਆਂ ਗਈਆਂ, ਇਹ ਪ- ਇਹਨਾਂ ਯੂਕੇ ਦਾ ਨੰਬਰ ਲੱਗੇ ਸੀ, ਹੈ ਗੱਡੀਆਂ ਕਿੱਥੋਂ ਦੀਆਂ ਰਜਿਸਟਰਡ ਹੈ?
ਇਹ ਯੂਪੀ ਨੰਬਰ ਜੀ।
ਯੂਪੀ ਨੰਬਰ ਦੀ।